ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਕਾਲੇਕੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਪੀਤੇ ਬਾਈ ਦੇ ਘਰੇ ਮਿੱਤਰੋ। ਵਪਾਰ ਦਾ ਬਾਈ ਦਾ ਕੰਮ, ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਕੁਝ ਜਾਨਵਰ ਵੀ ਦਿਖਾਉਣੇ ਆ। ਜੋ ਜਾਨਵਰ ਦਿਖਾਉਣ ਤੋਂ ਪਹਿਲਾਂ ਗੁਰਪੁਰਬ ਦੇ ਪਵਿੱਤਰ ਤਿਉਹਾਰ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਕਹਿਣਾ ਵਾ ਮਿੱਤਰੋ। ਤੇ ਇਸ ਟਾਈਮ ਮੈਂ ਜਿਸ ਚਿਹਰੇ ਦੇ ਕੋਲੇ ਮੌਜੂਦ ਆ ਮਿੱਤਰੋ, ਬਹੁਤ ਵੱਡਾ ਨਾਮ ਆ ਵਪਾਰ ਲੈਣ ਦੇ ਵਿੱਚ ਵੀਰ ਦਾ। ਚੰਗੀਆਂ ਝੋਟੀਆਂ ਮਈਆਂ ਲਿਆਉਣ ਦੇ ਵਿੱਚ ਬਾਈ ਨੂੰ ਜਾਣਿਆ ਜਾਂਦਾ ਵਾ ਮਿੱਤਰੋ। ਤੇ ਅੱਜ ਫੇਰ ਤੁਹਾਡੇ ਲਈ ਚਾਰ ਮੱਝਾਂ ਟੌਪ ਕਲਾਸ ਹੋਣਗੀਆਂ ਤੇ ਇੱਕ ਐਂਡ ਦੇ ਉੱਤੇ ਤੁਹਾਨੂੰ ਕ੍ਰੋਸ ਦੇ ਵਿੱਚ ਪੈਂਦੀ ਗਾਂ ਦਿਖਾ ਦਿਆਂਗੇ ਮਿੱਤਰੋ। ਜਾਨਵਰ ਜਿਹੜਾ ਜਾਚੂਗਾ, ਗੱਲਬਾਤ ਤੁਸੀਂ ਬਾਈ ਦੇ ਨਾਲ ਕਰ ਲਿਆ ਜੇ। ਆਓ ਮਿਲਦੇ ਆ ਬਾਈ ਨਾਲ, ਕਰਦੇ ਆਪਾਂ ਮੁਲਾਕਾਤ। ਸਤਿ ਸ਼੍ਰੀ ਅਕਾਲ ਪੀਤੇ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਠੀਕ ਆ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ ਹਾਂਜੀ, ਸਾਰੇ ਠੀਕ ਆ।
ਚਲੋ ਸ਼ੁਕਰ ਆ ਬਾਈ। ਅੱਛਾ ਪੀਤੇ ਬਾਈ, ਅੱਜ ਜਾਨਵਰ ਕਿੰਨੇ ਆ ਆਪਣੇ?
ਚਾਰ ਪੰਜ ਵਿਕਾਊ ਆ ਵੀਰੇ।
ਠੀਕ ਆ ਵੀਰੇ, ਤੇ ਸ਼ੁਰੂਆਤ ਹੀ ਕਰੀਏ ਫਿਰ ਆਪਾਂ।
ਹੂੰ ਕਰ ਦੋ ਕਰ ਦੋ ਜੀ ਕੋਈ।
ਹਾਂ, ਤੇ ਆਹ ਕੰਧ ਵਾਲੀ ਝੋਟੀ ਦੀ ਕੀ ਡਿਟੇਲ ਆ ਪੀਤੇ ਬਾਈ?
ਇਹ ਪਹਿਲਣਾ।
ਠੀਕ ਆ, ਸੂਈ ਹੋਈ ਆ ਵੀਰੇ?
ਹਾਂ, ਸੂਈ ਵੀ ਆ ਤਾਜੀ।
ਕਿੰਨੇ ਦਿਨ ਹੋ ਗਏ ਪੀਤੇ ਬਾਈ ਸੂਈ ਨੂੰ?
ਇਹਨੂੰ ਚੌਥਾ ਦਿਨ ਆ ਵੀਰੇ ਅੱਜ।
ਚੌਥਾ ਦਿਨ ਅੱਜ।
ਹਾਂ, ਇਹ ਥੱਲੇ ਸੱਤ ਕਿਲੋ ਬੌਲੀ ਆ ਵੀਰੇ, ਅੱਠ ਕਿਲੋ।
ਠੀਕ ਆ, ਦੁੱਧ ਕਿੰਨਾ ਤਿਆਰ ਆ ਵੀਰੇ ਹੁਣ? ਕੱਟੀ ਸਿੰਗੀ ਸੁੰਗੀ ਦੀ ਬੜੀ ਕਮਾਲ ਆ ਹਨਾ।
ਹਾਂ, ਪੂਰੀ ਜ਼ਿਆਦੇ ਟੌਪ ਮੂਰੇ ਹੋ ਜਾਈ ਬੰਦਾ ਹੈ।
ਹੂੰ ਅੱਛਾ, ਦੰਦੋ ਕਿਵੇਂ ਆ ਵੀਰੇ? ਦੰਦੋ ਦੰਦੋ ਠੀਕ ਆ ਬਾਈ।
ਦੋ ਚੌਕ ਦੇ ਕੱਢਦੀ ਆ।
ਅੱਛਾ ਪੀਤੇ ਬਾਈ, ਕੀ ਡਿਮਾਂਡ ਰਹੂਗੀ ਵੀਰੇ ਇਹਦੀ?
ਇਹ ਯਾਰ ਡਿਮਾਂਡ ਫੋਨ ਤੇ ਹੀ ਕਰ ਲਾਂਗੇ ਯਾਰ।
ਠੀਕ ਆ ਵੀਰੇ, ਤੇ ਡਿਮਾਂਡ ਫੋਨ ਤੇ ਸਾਰੀਆਂ ਦੀ ਹੋਊਗੀ ਵੀਰੇ।
ਹਾਂ ਹੂੰ
ਠੀਕ ਆ ਬਾਈ। ਅੱਛਾ ਪੀਤੇ ਬਾਈ, ਤੇਰੇ ਤਜਰਬੇ ਮੁਤਾਬਕ ਦੁੱਧ ਕਿੰਨਾ ਦੇ ਜੂਗੀ ਯਾਰ?
ਦੁੱਧ ਬਾਈ ਘੱਟੋ ਘੱਟ ਦਸ ਕਿਲੋ ਠੰਡਾ ਪਾਊਗੀ।
ਹਾਂ, ਬਾਕੀ ਕੱਟੀ ਬਰੀਕੀ ਬਰੂਕੀ ਚੰਗੀ ਆ ਹਨਾ।
ਹਾਂ, ਥਾਣ ਥੁਣ ਬਹੁਤ ਚੰਗਾ ਲੱਗਾ
ਹੂੰ ਤੇ ਜੇ ਤਾਂ ਜਾਇਜ਼ ਆ ਭਾਅ ਤੇ ਦੱਸ ਦਈਏ ਫਿਰ, ਜੇ ਜਾਇਜ਼ ਆ ਤਾਂ।
ਹੈ। ਪਾ ਯਾਰ ਜਿੰਨਾ ਮੁੱਲ ਮਰਜ਼ੀ ਕਰਾ ਲਾ, ਸਤਾਸੀ ਹਜ਼ਾਰ ਦੀ ਕੱਟੀ ਦੇਣੀ ਦੇਣੀ ਆ।
ਹਾਂ, ਸਤਾਸੀ ਹਜ਼ਾਰ ਦਾ ਰੱਸਾ ਫੜਾਉਣਾ ਵਾ।
ਹੂੰ
ਠੀਕ ਆ ਬਾਈ। ਲੈ ਵੀ ਮਤਲਬ ਚਾਰਾਂ ਦਿਨਾਂ ਦੀ ਸੂਈ ਥੱਲੇ ਪਾ ਲਓ ਸੱਤ ਅੱਠ ਕਿਲੋ ਬੋਲੀ ਤਿਆਰ ਆ, ਦਸ ਕਿਲੋ ਦੁੱਧ ਟੌਰਨ ਨਾਲ ਭਾਂਡੇ ਵਿੱਚ ਪਾਊਗੀ। ਸਿੰਗੀ ਸੁੰਗੀ ਕਮਾਲਾ, ਚੌਕ ਦੇ ਦੰਦ ਚੱਕਦੀ ਆ ਹੈ।
ਹਾਂਜੀ,
ਠੀਕ ਆ ਵੀਰੇ। ਅੱਛਾ, ਇਹਦੇ ਮਗਰ ਕੱਟਾ ਆ ਗਿਆ ਕਿ ਕੱਟੀ ਆ ਬਾਈ?
ਕੱਟਾ ਆਈ ਇਹਦੇ ਮਗਰ।
ਠੀਕ ਆ ਬਾਈ। ਦੋ ਨੰਬਰ ਤੇ ਜਿਹੜੀ ਝੋਟੀ ਆ ਪੀਤੇ ਬਾਈ, ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਦੂਜੇ ਸੂਏ ਜੀ। ਇਹਨੂੰ ਅੱਜ ਸੂਈ ਨੂੰ ਹੋ ਗਏ, ਪਰਸੋਂ ਦੀ ਸੂਈ ਵੀ ਆ ਬਾਈ।
ਪਰਸੋਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਹੋਊਗਾ ਬਾਈ?
ਅੱਠ ਕਿਲੋ ਬੋਲੀ ਆ ਵੀਰੇ।
ਅੱਠ ਕਿਲੋ ਬੋਲੀ ਆ ਹੈ।
ਹਾਂ, ਚਵਾਈ ਇੱਕ ਨੰਬਰ ਗਾਈਆਂ ਵਰਗੀ।
ਚਵਾਈ ਚਵਾਈ ਦੀ ਕਿਵੇਂ ਵੀਰੇ? ਠੀਕ ਆ ਬਾਈ, ਠੀਕ ਆ ਵੀਰੇ। ਦੁੱਧ ਕਿੰਨੇ ਦਾ ਆਜੂਗੀ? ਲੇਵਾ ਲੂਵਾ ਬੜਾ ਚੰਗਾ ਝੋਟੀ ਥੱਲੇ ਯਾਰ
ਹਾਂ, ਦੁੱਧ ਬਾਈ ਯਾਰ ਮਾਲਕਾਂ ਨੇ ਕਹੀ ਬਾਰਾਂ ਕਿਲੋ ਚੋਇਆ ਵਿਆ, ਯਾਨੀ ਅੱਜ ਦੀ ਅੱਜ ਦਾ ਅੱਠ ਕਿਲੋ ਬੋਲੀ ਆ ਇਹਦੇ ਥੱਲੇ।
ਜੀ। ਦੁੱਧ ਤੇਰਾਂ ਚੌਦਾਂ ਕਿਲੋ ਦੇਣਾ ਬਣਦਾ ਹਨਾ।
ਦੇਣਾ ਚਾਹੀਦਾ ਯਾਰ, ਝੋਟੀ ਚੰਗੀ ਬਹੁਤ ਆ।
ਇਹ ਇੱਕ ਪੀਤੇ ਬਾਈ ਹੋਰ ਗੱਲ, ਤੇਰਾ ਜਿਹੜੀ ਬੋਲੀ ਘੱਟ ਦਿੰਦੀ ਉਹ ਦੁੱਧ ਜ਼ਿਆਦਾ ਨਹੀਂ ਦਿੰਦੀ।
ਹਾਂ ਹਾਂ, ਇਹ ਠੀਕ ਆ, ਉਹ ਦਸ ਜ਼ਿਆਦੇ ਦਿੰਦੀ ਆ ਵੀਰੇ।
ਹੂੰ ਹੂੰ ਜਾਤ ਜੂਤ ਚੰਗੀ ਆ ਝੋਟੀ ਦੀ।
ਹਾਂ, ਕੱਟੀ ਆ ਵੀਰੇ, ਕੱਟੀ।
ਇਹਦੇ ਮਗਰ ਫਿਰ ਕੱਟਾ ਆ ਗਿਆ ਕੱਟੀ ਵੀਰੇ? ਇਹਦੇ ਮਗਰ ਕੱਟੀ ਆ। ਠੀਕ ਆ ਬਾਈ। ਅੱਛਾ, ਇਹਦਾ ਫਿਰ ਰੇਟ ਬਾਈ?
ਇਹ ਯਾਰ ਮੁੱਲ ਜਿੰਨਾ ਮਰਜ਼ੀ ਕਰਾ ਲਾ, ਸਤਾਸੀ ਦੀ ਇਹ ਦੇਣੀ ਆਪਾਂ।
ਸਤਾਸੀ ਹਜ਼ਾਰ ਦੀ ਹੋਈ। ਇਹ ਠੀਕ ਲੈ ਵੀ ਮਿੱਤਰੋ, ਲੈ ਬਈ ਅੱਜ ਤਾਂ ਫਿਰ ਫੜ ਲਓ ਫੜ ਲਓ ਵਾਲੀ ਗੱਲ ਆ ਹਨਾ।
ਹਾਂ ਹਾਂ ਨਾ ਹੀ।
ਲੈ ਕਿਆ ਬਾਤ ਆ ਬਾਈ, ਮੈਂ ਤਾਂ ਜ਼ਿਆਦਾ ਸੋਚੀ ਬੈਠਾ ਸੀ ਸਤਾਸੀ ਹਜ਼ਾਰ ਦੇ ਵਿੱਚ ਮਿੱਤਰੋ ਝੋਟੀ ਸਿਰੇ ਸੱਟ, ਇਹੋ ਜਿਹੀ ਝੋਟੀ ਤੋਕੜ ਗੱਭਣ ਕਰਕੇ ਵੀ ਪੈਸੇ ਘਰਾਂ 'ਚ ਸਭ ਮਿਲ ਜਾਂਦੀ ਆ ਟੌਰਾਂ ਨਾਲ। ਵੇਖੋ ਕਿਹਨਾਂ ਦੀ ਬਰੇਕੀ ਬਰੂਕੀ, ਲੇਵਾ ਲੂਵਾ ਕਮਾਲ ਦਾ, ਤੇ ਚਵਾਈ ਚੂਈ ਦੀ ਓਕੇ ਰਿਪੋਰਟ ਹੈ।
ਚਵਾਈ ਪੰਪ ਗਾਈਆਂ ਨਾਲ ਵੀ ਪੋਲੀ।
ਠੀਕ ਆ ਬਾਈ, ਕਿਆ ਬਾਤ ਆ ਬਾਈ। ਤੇ ਅੱਛਾ ਵੀਰੇ ਥੱਲੋਂ ਥੱਲੋਂ ਵੀ ਖਬਰਦਾਰ ਆ ਯਾਰ ਪੂਰੀ ਹਨਾ।
ਹਾਂ, ਥੱਲਿਓਂ ਇੱਕ ਨੰਬਰ ਆਈ।
ਅੱਛਾ ਤਿੰਨ ਨੰਬਰ ਤੇ ਝੋਟੀ ਆ ਜਿਹੜੀ ਬਾਈ।
ਹਾਂ, ਇਹ ਝੋਟੀ ਥੱਲੇ ਹੈਗਾ ਨੌ ਕਿਲੋ ਦੁੱਧ, ਦਸ।
ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਹਾਂ, ਨੌ ਕਿਲੋ ਹੀ ਆ। ਉਹਨੂੰ ਸੂਈ ਨੂੰ ਬਾਈ ਬਾਈ ਤੇਈ ਦਿਨ ਹੋ ਗਏ ਅੱਜ।
ਠੀਕ ਆ, ਇਹਦੇ ਮਗਰ ਕੱਟਾ ਕੇ ਕੱਟੀ ਬਾਈ?
ਕੱਟਾ ਵੀਰੇ ਉਹਦੇ ਮਗਰ।
ਠੀਕ ਆ, ਚਵਾਈ ਕਿਵੇਂ ਲੱਗੀ ਹੈ?
ਚਵਾਈ ਇੱਕ ਨੰਬਰ, ਠੰਡੀ ਪੂਰੀ ਆ।
ਠੀਕ ਹੈ, ਇਹਦਾ ਰੇਟ ਬਾਈ?
ਉਹ ਖੋਲ ਦੇ। ਇਹ ਬਾਈ ਦੇ ਦਾਂਗੇ ਆਪਾਂ ਅਠੱਤਰ ਹਜ਼ਾਰ ਦੀ ਝੋਟੀ। ਹਾਂ ਨਾ ਹੀ, ਅੱਜ ਇਹ ਜਾਇਜ਼ ਆ ਰੇਟ ਜਮਾਂ।
ਅਠੱਤਰ ਬਸ। ਠੀਕ ਠੀਕ ਆ ਬਾਈ। ਲੈ ਵੀ ਮਿੱਤਰੋ ਅਠੱਤਰ ਹਜ਼ਾਰ ਰੁਪਈਏ ਦੀ ਬਾਈ ਇਹਦਾ ਅੱਜ ਦੇ ਦਿਆਂਗੇ। ਸੂਆ ਦੂਜਾ ਹੀ ਸੂਈ ਆ ਵੀਰੇ?
ਸੂਆ ਦੂਜਾ ਵੀਰੇ।
ਠੀਕ ਆ, ਲੈ ਵੀ ਬਾਈ ਮਿੱਤਰੋ ਝੋਟੀ ਇਹ ਵੀ ਚੰਗੀ ਆ ਹਨਾ, ਤੇ ਚਵਾਈ ਇਹਨੂੰ ਵੀ ਬੰਬ ਆਊਗੀ ਕਿਉਂਕਿ ਥਣ ਬੜਾ ਚੰਗਾ।
ਚਵਾਈ ਇਹਨੂੰ ਵੀ ਬਹੁਤ ਜ਼ਿਆਦਾ ਚੰਗੀ ਆ, ਹੌਲੀ। ਇਹ ਦੁੱਧ ਗਿਆਰਾਂ ਬਾਰਾਂ ਕਿਲੋ ਸੀਗਾ, ਆ ਥੋੜਾ ਉਪਰਾ ਕਰਕੇ ਨਾ ਆਈ ਘਟ ਗਈ, ਇੱਕ ਹਰੇ ਹੁਰੇ ਮੁੱਕ ਗਏ।
ਹੂੰ ਨਹੀਂ ਹੂੰ ਹਰੇ ਹਰੇ ਮੈਂ ਇੱਕ ਉੱਪਰੇ ਥਾਂ ਤੇ ਦੋ ਕਿਲੋ ਦਾ ਡਾਈ ਜਾਂਦਾ ਪਸ਼ੂ।
ਹਾਂ,
ਹੂੰ ਨਹੀਂ ਠੀਕ ਆ ਬਾਈ। ਤੇ ਬਈ ਇਹਦਾ ਫਿਰ ਇਹਦੇ ਮਗਰ ਕੱਟੀ ਹੈ ਕਿ ਕੱਟਾ?
ਕੱਟਾ ਵੀਰੇ ਕੱਟਾ, ਬਹੁਤ ਜ਼ਿਆਦਾ ਚੰਗੀ ਨਸਲ ਦਾ ਕੱਟਾ।
ਇਹਦੇ ਮਗਰ ਆ ਗਿਆ ਕੱਟਾ। ਠੀਕ ਆ ਬਾਈ। ਅੱਛਾ ਜੇ ਕੋਈ ਜੋੜਾ ਲੈਣ ਵਾਲਾ ਭਰਾ ਤਿੰਨੇ ਇਕੱਠੀਆਂ ਜਾਂ ਦੁੱਧ ਵਾਲਾ ਬੰਦਾ ਮਾਣ ਤੈਨੂੰ ਖੁੱਲਾ ਕਰ ਦਾਂਗੇ।
ਠੀਕ ਕਰ ਦਾਂਗੇ ਬਾਈ।
ਠੀਕ ਆ ਬਾਈ, ਲੈ ਵੀ ਮਿੱਤਰੋ ਠੀਕ ਆ। ਅੱਛਾ ਚਾਰ ਨੰਬਰ ਤੇ ਜਿਹੜੀ ਝੋਟੀ ਆ ਬਾਈ ਪਿੱਤੇ।
ਇਹ ਵੀ ਦੂਜਾ ਸੂਆ ਬਾਈ,
ਠੀਕ ਆ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਸਤਾਰਾਂ ਅਠਾਰਾਂ ਦਿਨ ਅੱਜ।
ਸਤਾਰਾਂ ਅਠਾਰਾਂ ਦਿਨ। ਠੀਕ ਹੈ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਪੀਤੇ ਬਾਈ?
ਹਾਂ, ਇਹਦੇ ਥੱਲੇ ਵੀਰੇ ਅੱਠ ਨੌ ਨੌ ਦਸ ਕਿਲੋ ਆ, ਨੌ ਤੇ ਦਸ ਦੇ ਵਿੱਚ ਵਿੱਚ ਆ।
ਠੀਕ ਆ ਵੀਰੇ, ਚਵਾਈ ਚੂਈ ਦੀ ਕਿਵੇਂ ਆ ਵੀਰੇ?
ਚਵਾਈ ਇੱਕ ਨੰਬਰ ਆ ਜੀ।
ਠੀਕ ਆ। ਅੱਛਾ ਇਹਦੇ ਮਗਰ ਕੱਟਾ ਕਿ ਕੱਟੀ ਬਾਈ?
ਕੱਟਾ ਵੀਰੇ ਇਹਦੇ ਮਗਰ ਵੀ।
ਇਹਦੇ ਮਗਰ ਵੀ ਕੱਟਾ। ਤੇ ਠੰਡੀਆਂ ਸੀ ਲੋਕੇ ਦੀ ਰਿਪੋਰਟ ਤੇ ਚਵਾ ਓਕੇ ਆ ਜਮਾ ਹੈ।
ਠੰਡੀਆਂ ਸੀ ਰੋਕ ਕੇ ਆ ਪੂਰੀਆਂ ਬਾਈ। ਹਾਂਜੀ,
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਆਪਾਂ ਬਿਆਸੀ ਹਜ਼ਾਰ ਦੀ ਦੇ ਦਾਂਗੇ ਝੋਟੀ।
ਬਿਆਸੀ ਹਜ਼ਾਰ ਦੀ।
ਹਾਂ, ਪਝੱਤਰ ਹਜ਼ਾਰ ਦੀ ਤਾਂ ਤੋਕੜ ਆ ਇਹ, ਸੱਤਰ ਪਝੱਤਰ ਦੀ ਤਾਂ ਤੋਕੜ ਆ।
ਕਿਆ ਬਾਤ ਆ, ਅੱਜ ਤਾਂ ਯਾਰ ਕਿਤੇ ਬਾਈ ਹੈਂ। ਹਾਂ ਹੈਗੀ ਆ ਟੋਰਾਂ ਦਾ।
ਮੇਰਾ ਇੱਕ ਤਾਂ ਬੰਦੇ ਨਹੀਂ ਆਏ ਕੰਮ ਵਾਲੇ ਭਈਏ ਆ, ਜਵਾਕ ਰੱਖੇ ਵੇ ਆ ਭਈਏ ਦੋਨੇ ਨਹੀਂ ਆਏ, ਤਾਂ ਕਰਕੇ ਮਾਲ ਸਮਿਆ ਨਹੀਂ, ਤਾਂ ਘਟਾਉਣਾ ਮੈਂ ਜਾਇਜ਼ ਰੇਟ ਕਰਕੇ ਮੈਂ ਕਿਹਾ ਵੇਚਦੀ।
ਹੂੰ ਵੀ ਇੱਕ ਵਾਰੀ ਤੇਰਾ ਇਹ ਵੀ ਵੇਚਣ ਵਾਲਾ ਪੱਖਾ ਵੀ ਇੱਕ ਵਾਰੀ ਘੱਟ ਕਰ ਦਈਏ।
ਹਾਂ
ਹੂੰ ਠੀਕ ਆ, ਬੰਦੇ ਫਿਰ ਆ ਜਾਣਗੇ।
ਹਾਂ, ਬੰਦੇ ਆਪ ਤੇ ਦਸਾਂ ਦਿਨਾਂ ਤਾਈਂ ਆਉਣਗੇ, ਉਦੋਂ ਫਿਰ ਲੈ ਲਾਂਗੇ।
ਠੀਕ ਆ, ਉਹਨਾਂ ਚਿਰ ਤੈਨੂੰ ਔਖਾ ਹਨਾ।
ਹਾਂ
ਹਾਂ ਬਾਈ ਵੀ ਤੇਰੇ ਕੋਲੇ ਫਿਰ ਔਖਾ ਹੋ ਜਾਂਦਾ ਬਾਈ ਹਨਾ।
ਹਾਂ ਹਾਂ, ਕਣਕ ਥੋੜੀ ਰਹਿ ਗਈ ਕੋ ਬੀਜਤੀ।
ਕਣਕ ਕੁਣਕ ਬੀਜ ਲਈ? ਠੀਕ ਆ। ਅੱਛਾ ਪੀਤੇ ਬਾਈ, ਜਿਵੇਂ ਯਾਰ ਅੱਜ ਤੂੰ ਰੇਟ ਕਰੀ ਜਾਂਦਾ, ਅਗਲੇ ਇਹ ਨਾ ਸੋਚੇ ਕੋਈ ਨੁਕਸ ਨੁਕਸ ਹੋਵੇ।
ਕੋਈ ਨਕਸ਼ ਦੇ ਚੋ ਕੇ ਦੋ ਡੰਗ ਆਪਦੀ ਤਸੱਲੀ ਕਰਕੇ ਲਿਜਾ ਸਕਦਾ ਹੈਗਾ।
ਹੂੰ ਠੀਕ ਆ ਬਾਈ, ਓਕੇ ਦੀ ਰਿਪੋਰਟ। ਅੱਛਾ ਇੱਕ ਗਾਂ ਵਾ ਪੀਤੇ ਬਾਈ ਆਪਣੇ ਕੋਲੇ,
ਹਾਂ, ਇਹ ਗਾਂ ਬਾਈ ਪੰਦਰਾਂ ਕੁ ਕਿਲੋ ਆ ਬਾਈ ਹੁਣ, ਪੰਦਰਾਂ।
ਇਹਦੇ ਸਾਰੇ ਦੁੱਧ ਬਾਈ ਫਿਰ ਕਿੰਨਾ? ਠੀਕ ਆ, ਵੱਛੀ ਇਹਦੇ ਮਗਰ ਹਨਾ।
ਬੱਚੀ ਬੱਚੀ
ਇਹ ਕਿੰਨੇ ਦੀ ਦੇ ਦਈਏ ਅੱਜ ਯਾਰ? ਇਹ ਅੱਜ ਕਿੰਨੇ ਦੀ ਦੇ ਦਈਏ?
ਹੈ,
ਇਹ ਘਾਟੇ ਵਾਟੇ ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਹੋਰ ਲਾ
ਹਾਂ, ਦੁੱਧ ਵੀਹ ਕਿਲੋ ਦੇ ਦੂਗੀ, ਯਾਨੀ ਪੰਦਰਾਂ ਕਿਲੋ ਆ ਹੁਣ,
ਹੁਣ ਇਹ ਕਾਟੇ ਵਾਟੇ ਹੋਰ ਕਰਕੇ ਜਾਵਾਂ ਜਾਂ।
ਪੰਤਾਲੀ ਦੀ।
ਠੀਕ ਆ ਬਾਈ, ਤੋਰ ਨੂੰ ਤਾਂ ਰਹਿਣ ਦੇ ਯਾਰ।
ਤੋਰਨ ਨੂੰ ਕੋਈ ਨਹੀਂ। ਇੱਕ ਨਾ ਝੋਟੀ ਆ ਤੇਰਾਂ ਚੌਦਾਂ ਕਿਲੋ ਤੋਂ, ਹੁਣ ਤਾਂ ਚੋਈ ਵੀ ਆ, ਦੂਜਾ ਸੂਆ, ਤੇਰਾਂ ਚੌਦਾਂ ਕਿਲੋ ਦੁੱਧ ਚੋ ਕੇ ਲਿਜਾ ਸਕਦਾ ਬੰਦਾ ਜਿਹੜਾ ਮਰਜ਼ੀ।
ਹਾਂ ਬਸ ਠੀਕ ਆ ਬਾਈ। ਠੀਕ ਆ। ਹਾਂ ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਪਿੱਛੇ ਬਾਈ?
ਸੂਈ ਨੂੰ ਇਹਨੂੰ ਅੱਜ ਗਿਆਰ੍ਹਵਾਂ ਬਾਰ੍ਹਵਾਂ ਦੇਣਾ।
ਠੀਕ ਆ।
ਹਾਂ,
ਬੱਚਾ ਮਗਰ ਬਾਈ?
ਬੱਚਾ ਮਗਰ ਹੈਗਾ ਇਹਦੇ ਕੱਟਾ।
ਠੀਕ ਆ। ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਬਾਈ ਝੋਟੀ ਦੇ ਦਾਂਗੇ ਆਪਾਂ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਲੱਖ ਦਸ ਹਜ਼ਾਰ ਦੀ।
ਹਾਂ, ਦੁੱਧ ਦੇਊ ਪੰਦਰਾਂ ਕਿਲੋ, ਬਾਰਾਂ ਤੇਰਾਂ ਹੁਣ ਚਵਾ ਕੇ ਦਿਓ ਦੋ ਡੰਗ।
ਜੇ ਕੋਈ ਪੀਤੇ ਬਾਈ ਡੈਰੀ ਵਾਲਾ ਬੰਦਾ ਤੇਰੇ ਨਾਲ ਸੌਦਾ ਕਰ ਲਵੇ ਇਕੱਠੀਆਂ ਦਾ, ਠੀਕ ਆ, ਇਹ ਮਤਲਬ ਡੈਰੀ ਵਾਲੇ ਦੇ ਫੁੱਲ ਕੰਮ ਦੇ ਜਾਨਵਰ ਆ, ਕਿਉਂਕਿ ਇਹ ਤੋਕੜ ਗੱਭਣ ਹੋ ਕੇ ਘਟਾਉਣ ਵਾਲੇ ਨਹੀਂ ਬਾਲੇ, ਹਨਾ?
ਹਾਂ ਹਾਂ ਹਾਂ
ਤੇ ਫਿਰ ਕਰ ਲੇਗਾ ਰਾਤ ਦਾ ਕੰਮ ਕੋਈ ਇੱਕ ਦੋ ਤੋਕੜਾ ਗੱਭਣ ਹੋਣ ਦੇ ਵਿੱਚ ਲੈ ਲੇਗਾ?
ਕਰ ਲਾ, ਲੈ ਲਾਂਗੇ ਬਾਈ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਪੂਰੀਆਂ ਟਿਕਾਣੇ ਦੀਆਂ ਝੋਟੀਆਂ। ਅੱਜ ਉਹਨਾਂ ਨੂੰ ਸੁਨੇਹਾ ਜਿਹੜੇ ਕਹਿੰਦੇ ਹੁੰਦੇ ਵੀ ਅਸੀਂ ਭਾਅ ਲੋਟ ਕਰਦੇ ਆ, ਪਰ ਪੀਤੇ ਬਾਈ ਦਾ ਮੈਂ ਵਾਅਦੇ ਨਾਲ ਕਹਿ ਦਿੰਦਾ, ਆਹ ਭਾਅ ਤੁਹਾਨੂੰ ਮਿੱਤਰੋ ਘਰੇਲੂ ਪਰਿਵਾਰਾਂ ਤੋਂ ਵੀ ਨਹੀਂ ਮਿਲਣਾ। ਲੈ ਬਈ ਪੀਤੇ ਬਾਈ, ਨੰਬਰ ਨੜਿਨਵੇਂ ਇੱਕ ਇਕਵੰਜਾ ਹਨਾ ਨੜਿਨਵੇਂ ਜ਼ੀਰੋ ਸਤਾਸੀ।
ਨਾ ਹਾਂਜੀ।
ਲੈ ਵੀ ਮਿੱਤਰੋ, ਨੜਿਨਵੇਂ ਇੱਕ ਇਕਵੰਜਾ ਨੜਿਨਵੇਂ ਜ਼ੀਰੋ ਸਤਾਸੀ। ਇੱਕ ਵਾਰੀ ਲਾਸਟ ਤੇ ਫਿਰ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਮਿੱਤਰੋ, ਜਿਹੜਾ ਜਾਨਵਰ ਤੁਹਾਨੂੰ ਜੱਚੂਗਾ, ਗੱਲਬਾਤ ਤੁਸੀਂ ਬਾਈ ਨਾਲ ਕਰ ਲਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।